ਕਿ ਹਰ ਵਾਰ ਜਦੋਂ ਵੀ ਇਲੈਕਸ਼ਨ ਆਉਂਦੀ ਹੈ ਤੇ ਉਹ ਉਸ ਸਮੇਂ ਇਲੈਕਸ਼ਨ ਹੁੰਦੀ ਹੈ ਜਦੋਂ ਸਾਡੇ ਰਹਿਬਰਾਂ ਦਾ ਪ੍ਰਕਾਸ਼ ਦਿਹਾੜਾ ਹੁੰਦਾ। ਤੇ ਪਿਛਲੀ ਵਾਰ ਵੀ ਇਸੇ ਤਰ੍ਹਾਂ ਹੋਇਆ, ਜਦੋਂ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਨ ਸੀਗਾ ਤੇ ਉਸੇ ਦਿਨਾਂ ਦੇ ਨੇੜੇ ਜਿਹੜੀ ਹੈ ਚੋਣਾਂ ਕਰਵਾਈਆਂ ਜਾ ਰਹੀਆਂ ਸੀ। ਤੇ ਉਦੋਂ ਵੀ ਸਰਕਾਰ ਨੂੰ ਜਿਹੜਾ ਇੱਕ ਮੰਗ ਪੱਤਰ ਵੀ ਦਿੱਤੇ ਗਏ ਔਰ ਐਲਾਨ ਵੀ ਕੀਤੇ ਗਏ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਕੇ ਆਗੂਆਂ ਨੇ ਜਿਹੜੇ ਮੰਗ ਪੱਤਰ ਦਿੱਤੇ, ਪਰ ਸਰਕਾਰ ਦੇ ਰਤਾ ਜੂੰ ਨਹੀਂ ਜਿਹੜੀ ਸਰਕੀ। ਤੇ ਇਸ ਵਾਰ ਵੀ ਜਿਹੜਾ 5 ਅਕਤੂਬਰ ਨੂੰ ਜਿਹੜੀਆਂ ਚੋਣਾਂ ਐਲਾਨੀਆਂ ਗਈਆਂ, ਤੋ ਬੜੀ ਨਿੰਦਣਯੋਗ ਗੱਲ ਹੈ ਕਿ ਪੰਜਾਬ ਸਰਕਾਰ ਜਾਣਦੇ ਹੋਏ, ਜਾਣ ਬੁੱਝ ਕੇ ਉਹਨਾਂ ਦਿਨਾਂ ਦੇ ਵਿੱਚ ਹੀ ਚੋਣਾਂ ਕਰਵਾਉਂਦੀ ਹੈ ਜਦੋਂ ਕਿ ਐਸਸੀ ਸਮਾਜ ਦੇ ਰਹਿਬਰਾਂ ਦਾ ਪ੍ਰਗਟ ਦਿਹਾੜਾ ਹੁੰਦਾ। ਤੇ 5 ਅਕਤੂਬਰ ਨੂੰ ਜਿਹੜੀਆਂ ਇਹ ਚੋਣਾਂ ਹੋ ਰਹੀਆਂ ਔਰ 6 ਅਕਤੂਬਰ ਨੂੰ ਸਾਡੇ ਜਿਹੜੀਆਂ ਸਾਰੇ ਸ਼ੋਭਾ ਯਾਤਰਾ ਨਿਕਲਦੀਆਂ ਆ ਤੇ 7 ਤਰੀਕ ਨੂੰ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ। ਪਰ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਦੇ ਵੀ ਇਹਨਾਂ ਨੇ, ਜਿਹੜੀ ਸਰਕਾਰ ਨੇ ਐਸਸੀ ਸਮਾਜ ਦੇ ਲੀਡਰਾਂ ਦੀ ਕਦੇ ਵੀ ਗੱਲ ਨਹੀਂ ਸੁਣੀ ਔਰ ਹਮੇਸ਼ਾ ਉਹਨਾਂ ਸਰਕਾਰਾਂ ਨੂੰ ਜਿਹੜਾ ਖਮਿਆਜਾ ਵੀ ਭੁਗਤਣਾ ਪਿਆ। ਪਰ ਇਸ ਵਾਰ ਵੀ ਅਸੀਂ ਐਸਸੀ ਸਮਾਜ ਦੇ ਜਿੰਨੇ ਵੀ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ ਆ, ਸਮਾਜ ਸੇਵੀ ਲੋਕ ਜਿਹੜੇ ਪਹੁੰਚੇ ਹੋਏ ਆ ਔਰ ਪੂਰੇ ਪ੍ਰਸ਼ਾਸਨ ਨੂੰ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜੀ ਅਕਤੂਬਰ ਮਹੀਨੇ ਦੀਆਂ ਜਿਹੜੀ 5 ਤਰੀਕ ਨੂੰ ਚੋਣਾਂ ਆ, ਉਹਨਾਂ ਨੂੰ ਰੱਦ ਕਰਕੇ ਅੱਗੇ ਕੀਤਾ ਜਾਵੇ। ਔਰ ਜੇਕਰ ਇਹ ਚੋਣਾਂ ਅੱਗੇ ਨਹੀਂ ਕੀਤੀਆਂ ਜਾਂਦੀਆਂ ਤੇ ਪੂਰੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਵੱਲੋਂ, ਐਸਸੀ ਸਮਾਜ ਦੇ ਵੱਲੋਂ ਜਿਹੜਾ 29 ਅਕਤੂਬਰ ਨੂੰ ਜਿਹੜਾ 29 ਸਤੰਬਰ ਨੂੰ ਜਿਹੜਾ ਜ਼ਿਲ੍ਹਾ ਜਲੰਧਰ ਬੰਦ ਕੀਤਾ ਜਾਊਗਾ। ਔਰ ਪੰਜਾਬ ਦੇ ਵਿੱਚ ਹੋਰ ਵੀ ਸਾਥੀਆਂ ਨੂੰ ਜਿਹੜਾ ਮੈਸੇਜ ਲੱਗ ਰਿਹਾ ਔਰ ਹੋਰ ਵੀ ਸਾਥੀ ਜਿਹੜੇ ਆ ਥਾਂ ਥਾਂ ਦੇ ਉੱਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਆ ਸਰਕਾਰ ਦੇ ਨਾਂ ਕਿ ਇਹ ਜਿਹੜੀਆਂ ਚੋਣਾਂ ਜਿਹੜੀਆਂ ਅੱਗੇ ਕੀਤੀਆਂ ਜਾਣ। ਔਰ ਅਸੀਂ ਵੀ ਜਿਹੜੀਆਂ ਜਥੇਬੰਦੀਆਂ ਵੱਲੋਂ ਜਿਹੜਾ ਇਹੋ ਹੀ ਮੰਗ ਆ ਕਿ ਜਿਹੜੀਆਂ ਇਹ ਚੋਣਾਂ ਅੱਗੇ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਗਲੀਆਂ ਚੋਣਾਂ ਜੋ ਮੁੱਖ ਮੰਤਰੀ ਦੀਆਂ ਜਾਂ ਹੋਰ ਜਿਹੜੀਆਂ ਚੋਣਾਂ ਹੁੰਦੀਆਂ ਪੰਜਾਬ ਦੇ ਵਿੱਚ ਵੱਡੀਆਂ ਚੋਣਾਂ, ਉਹਨਾਂ ਦੇ ਵਿੱਚ ਐਸਸੀ ਸਮਾਜ ਜਿਹੜਾ ਮੂੰਹ ਤੋੜਵਾਂ ਜਵਾਬ ਦਊਗਾ ਇਹਨਾਂ ਸਰਕਾਰਾਂ ਨੂੰ। ਜੋ ਸਰਕਾਰਾਂ ਸਾਡੀਆਂ ਨਹੀਂ ਸੁਣਦੀਆਂ ਤੇ ਉਹਨਾਂ ਦਾ ਐਸਸੀ ਸਮਾਜ ਵੀ ਨਹੀਂ ਉਹਨਾਂ ਦੀ ਸੁਣੇਗਾ।